ਦਿੱਲੀ ਦੇ ਵਿੱਚ ਬੰਬਲਾਸਟ ਹੋਇਆ ਬੜੀ ਦੁਖਦਈ ਘਟਨਾਵੋ ਕਈ ਲੋਕ ਚਾਦੇ ਉਹਦੇ ਵਿੱਚ ਮਾਰੇ ਗਏ ਆ ਇਹ ਜਿਹੜੇ ਸ਼ਹਾਦਤੀ ਅੰਸਦ ਨੇ ਜਾਂ ਆਪਣਾ ਗਵਾਂਡੀ ਮੁਲਕ ਜਿਹੜਾ ਪਾਕਿਸਤਾਨ ਨੇ ਉਹਨਾਂ ਦੀਆਂ ਇੱਕ ਕਾਰਵਾਈਆਂ ਉਹ ਦੇਸ਼ ਦੇ ਕਿਸ ਨਾ ਕਿਸੇ ਹਿੱਸੇ ਦੇ ਵਿੱਚ ਅਮੇਸ਼ਾ دہشت ਫਲਾਉਦੇ ਰਹਿੰਦੇ ਆ ਮੈਂ ਇਸ ਬੰਬ ਤਮਾਕਿਆਂ ਦੀ ਕੜੀ ਦਿੰਦਾ ਕਰਦਾ ਉਹ ਜਿਹੜੇ ਵਿਛੜ ਗਏ ਇਸ ਬੰਬ ਲਾਸਟ ਦੇ ਵਿੱਚ ਸਾਡੇ ਮੈਂਬਰ ਭਾਰਤੀ ਜਿਹੜੇ ਆ ਉਹਨਾਂ ਨੂੰ ਚੰਨਾਂਜਲੀ ਪੇਟ ਕਰਦਾ ਔਰ ਚਲਾਤੀ ਹਸਰਾਂ ਨੂੰ ਚੇਤਾਵਨੀ ਵੀ ਦਿੰਨਾ ਕਿ ਇਹ ਦੇਸ਼ ਇੰਨਾ ਕਮਜ਼ੋਰ ਨਹੀਂਗਾ ਕਿ ਜੇ ਤੁਸੀਂ ਸਮਝੋ ਕਿ ਬੰਬਾਂ ਨਾਲ ਜਾਂ ਇਤਾਂ ਦੀਆਂ ਕਾਰਵਾਈਆਂ ਨਾਲ ਕੋਈ ਟੱਦ ਜਾਂਗੇ ਜਾਂ ਲਿਫ ਜਾਗੇ ਇਹ ਦੇਸ਼ ਬੜਾ ਮਜ਼ਬੂਤ ਹੈ ਇੰਡੀਆ ਔਰ ਮੈਨੂੰ ਪੂਰਨ ਯਕੀਨ ਹੈ ਕਿ ਸਾਡੀ ਸਰਕਾਰ ਜਿਹੜੀ ਹੈ ਦੇਸ਼ ਦੀ ਸਰਕਾਰ ਦਿੱਲੀ ਦੇ ਵਿੱਚ ਜਿਹੜੀ ਸਰਕਾਰ ਅਵੇਖਾ ਗੁਪਤਾ ਜੀ ਦੀ ਹੈ ਬੀਜੇਪੀ ਦੀ ਸਰਕਾਰ ਹੈ O inanç rahatlığı insanlığa bakıyor, inanç uçak sabahı gibi ya o devir.